ਦੀ ਇਹ ਖਾਸੀਅਤ ਹੀ ਆ ਵੀ ਲੋਹਾ ਇਹਨੇ ਪੂਰਾ ਵਧੀਆ ਲਾਉਣਾ, ਮਸ਼ੀਨ ਭਾਵੇਂ ਦਸ ਮਸ਼ੀਨਾਂ ਘੱਟ ਕੱਢ ਲੇ।
ਹਾਂਜੀ।
ਜਦੋਂ ਦੀ ਮਸ਼ੀਨ ਲਈ ਆ, ਚੱਲਦੇ ਤਾਂ ਬਾਹਰ ਹੀ ਆਪਾਂ।
ਹਾਂ ਜੀ, ਆਪਾਂ ਹਰ ਸਾਲ ਬਾਹਰ ਹੀ ਜਾਂਦੇ ਹਾਂ ਪੱਕਾ ਹੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਵੀਡੀਓ ਲੈ ਕੇ ਆਏ ਆਂਗੇ, ਇੱਕ ਤਾਂ ਉਦਨੇ ਤੁਹਾਨੂੰ ਵਿਖਾਈ ਸੀ ਨਵੀਂ ਹੀਰਾ ਹਨਾ, ਇੱਕ ਅੱਜ ਕਾਲੇ ਸਰਪੰਚਾਂ ਦੇ ਦੀ ਨੌ ਮਾਡਲ ਹੀਰਾ ਦਿਖਾਉਣੇ ਆ। ਕਰਦੇ ਆ ਕਾਲੇ ਨਾਲ ਗੱਲਬਾਤ ਵੀ ਕਿੰਨੇ ਸੀਜ਼ਨ ਤਾਂ ਬਾਹਰ ਲਾਏ ਨੇ ਤੇ ਬਾਕੀ ਨੌ ਮਾਡਲ ਮਸ਼ੀਨ ਆ। ਪੁੱਛਦੇ ਆ ਇਹਨੂੰ ਵੀ ਕਿਤੋਂ ਖਰੀ ਨਹੀਂ, ਕਿਤੋਂ ਕਿਵੇਂ ਆ, ਕੀ ਗੱਲਬਾਤ ਆ, ਕਿੰਨੀ ਸਾਫ ਸੁਥਰੀ ਮਸ਼ੀਨ ਪਈ ਆ, ਸੀਜ਼ਨ ਸਾਰੀ ਬਾਹਰ ਲਾਏ ਨੇ ਇਹਨੇ ਟੋਟਲੀ। ਆ ਜਾ ਕਰਦੇ ਆ ਕਾਲੇ ਨਾਲ ਗੱਲਬਾਤ। ਕੀ ਹਾਲ ਆ ਕਾਲੇ?
ਠੀਕ ਹੈ ਜੀ, ਵਧੀਆ।
ਹੋਰ ਠੀਕ ਠਾਕ ਆ?
ਹਾਂ ਜੀ, ਵਧੀਆ ਜੀ, ਵਧੀਆ।
ਕਰਤੀ ਰਿਪੇਅਰ?
ਬਸ ਹਾਂ ਜੀ, ਕਰੀ ਜਾਂਦੇ ਬਸ, ਹੋ ਗਈ।
ਅੱਛਾ, ਚੱਲੀ ਜਾਂਦਾ ਕੰਮ ਹੈ।
ਹਾਂਜੀ ਹਾਂ।
ਠੀਕ ਆ। ਤੇ ਕਿਹੜਾ ਮਾਡਲ ਆ ਮਸ਼ੀਨ ਆਪਣੀ ਇਹ?
ਇਹ ਨਵਾਂ ਮਾਡਲ ਆ ਜੀ।
ਇਹ ਆਪਾਂ ਨਵੀਂ ਕਢਾਈ ਸੀਗੀ?
ਇਹ ਹਾਂ ਜੀ, ਨਵੀਂ ਕਢਾਈ ਦੀ।
ਠੀਕ ਆ। ਔਗਰ ਫਿਰ ਐਤਕੀ ਨਵਾਂ ਪਾਤਾ ਹੈ?
ਇਹ ਔਗਰ ਪਾਤਾ ਜੀ ਉੱਥੇ ਐਮਪੀ, ਫਿਰ ਹੁਣ ਧਨੀਏ ਧੁਣੀ ਦੀ ਦਿੱਕਤ ਆਉਂਦੀ ਸੀ, ਉਹ ਚੌਦਾਂ ਇੰਚੀ ਦੀ ਸੋਲਾਂ ਇੰਚੀ ਆ ਹੁਣ।
ਅੱਛਾ,
ਤੇ
ਉਹ ਚੌਦਾਂ ਨਾਲ ਫਿਰ ਕੀ ਹੁੰਦਾ ਸੀਗਾ?
ਉਹਦੇ ਨਾਲ ਫਿਰ ਮਾਲ ਮੂਲ ਲਿਪਟਣ ਲੱਗ ਜਾਂਦਾ ਜੀ, ਸਰ੍ਹੋਂ ਸਰ੍ਹੋਂ ਵੱਢਣੀ ਉਹਨੂੰ ਵੀ ਦਿੱਕਤ ਲਾਉਂਦਾ ਸੀ ਉਹ। ਹੁਣ ਜਾਣੀ ਇਹਦੇ ਨਾਲ ਚਾਹੇ ਸਰ੍ਹੋਂ ਵੱਢ ਲਾ, ਧਨੀਆ ਵੱਢ ਲਾ, ਕੋਈ ਚੀਜ਼ ਮਰਜ਼ੀ ਵੱਢ ਲਾ, ਹੁਣ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ। ਹੁਣ ਤਾਂ ਨਵੀਆਂ ਦੇ ਤਾਂ ਮੇਰੇ ਖਿਆਲ ਚ ਸੋਲਾਂ ਹੀ ਆਉਂਦੇ ਨੇ।
ਹਾਂ ਜੀ, ਸੋਲਾਂ ਹੀ ਆਉਂਦੇ ਨੇ ਨਵੀਆਂ ਦੀ।
ਠੀਕ ਆ। ਤੇ ਆਪਾਂ ਜਦੋਂ ਦੀ ਮਸ਼ੀਨ ਲਈ ਆ, ਚੱਲਦੇ ਤਾਂ ਬਾਹਰ ਹੀ ਆਪਾਂ
ਹਾਂ ਜੀ, ਆਪਾਂ ਹਰ ਸਾਲ ਬਾਹਰ ਹੀ ਜਾਂਦੇ ਹਾਂ ਪੱਕਾ ਹੀ।
ਹਰੇਕ ਸੀਜ਼ਨ ਹੀ।
ਹਾਂਜੀ ਹਾਂਜੀ।
ਠੀਕ ਆ। ਤੇ ਬੰਦੇ ਆਹ ਟਾਇਰ ਨਾਲ ਦੇ ਨੇ?
ਨਹੀਂ, ਇਹ ਲਾਤੇ ਦੀ ਕੇਰਾਂ। ਇਹ ਪਹਿਲਾਂ ਮਸ਼ੀਨ ਦੇ ਆਉਂਦੇ, ਮਸ਼ੀਨ ਤੋਂ ਲਾਹ ਕੇ ਲਾਤੇ ਦੀ ਇਹ, ਇੱਕ ਸਟਿੱਪਣੀ ਦੀ ਨਵੀਂ, ਇੱਕ ਟਾਇਰ ਲੈ ਲਿਆ ਸੀਗਾ।
ਅੱਛਾ, ਠੀਕ ਆ, ਠੀਕ ਆ।
ਹਾਂਜੀ
ਆਜੋ ਮਸ਼ੀਨ ਦੀ ਦਿਖਾਉਣੇ ਆ ਹਾਲਤ।
ਹਾਂ
ਇਹ ਉਹੀ ਨਹੀਂ, ਅਗਲੇ ਨੇ ਕਿਹਾ ਵੀ ਸੋਨੇ ਦੇ ਉੱਪਰ ਦੀ ਕੀ ਆ, ਸੋਨੇ ਦੇ ਉੱਪਰ ਦੀ ਹੀਰਾ ਹੁੰਦਾ।
ਹਾਂਜੀ ਹਾਂਜੀ।
ਓਏ ਕਾਲੇ, ਉਹ ਹੀਰਾ ਇਹ
ਹਾਂਜੀ
ਪੂਸ ਪਾਸ ਕਾਲੇ ਸਾਰੀ ਨਾਲ ਦੀ ਆ, ਜਮਾ ਰੇ ਨਾਲ ਆ ਹੈ।
ਹਾਂ ਜੀ, ਸਾਰਾ ਓਰੀਜਨਲ ਆ ਜੀ ਜਮਾਂ। ਹਾਂਜੀ ਹਾਂਜੀ।
ਫਿਰ ਤਾਂ ਤੁਹਾਨੂੰ ਸੀਜ਼ਨ ਹੀ ਬਹੁਤ ਹੋ ਗਏ ਜਾਂਦੇ ਨੂੰ ਐਮਪੀ।
ਇਹਦਾ ਜੀ ਅਸੀਂ ਪਾਰੇ ਤੇ ਨਵੀਂ ਫੀਡਿੰਗ ਕਰਾਈ ਦੀ ਆ ਲਾਈਟਾਂ ਵਾਲੀ।
ਹਾਂ,
ਅਸੀਂ ਨਾਭਿਓ ਆਏ ਸੀ ਫੀਡਿੰਗ ਕਰਨ ਵਾਲੇ ਬੰਦੇ, ਉਹ ਮੈਨੂੰ ਆ ਕੇ ਕਹਿੰਦੇ ਕਹਿੰਦੇ ਮੈਨੂੰ ਐਂ ਲੱਗਦਾ ਵੀ ਤੂੰ ਬਾਈ ਕਦੇ ਬਾਹਰ ਹੀ ਨਹੀਂ ਗਿਆ ਹੁੰਦਾ ਯਾਰ, ਕਹਿੰਦੇ ਸ਼ੈੱਡ ਥੱਲੇ ਲਾ ਕੇ ਲਾਤਾ ਮਸ਼ੀਨ ਨੂੰ।
ਠੀਕ ਆ, ਠੀਕ ਆ।
ਉਹਨੂੰ ਮੈਂ ਕਿਹਾ ਨਾ ਤਾਂ ਇਹਦੇ ਅੱਜ ਤੱਕ ਕਦੇ ਅਸੀਂ ਤਰਪਾਲ ਦਿੱਤੀ ਆ ਵੀ ਨਾ ਅਸੀਂ ਕਦੇ ਇੱਥੇ ਪੰਜਾਬ ਦਾ ਲੋਕਲ ਸੀਜ਼ਨ ਲਾਇਆ, ਹਰ ਸਾਲ ਬਾਹਰ ਜਾਂਦੇ ਹਾਂ ਪੱਕਾ।
ਹਾਂ,
ਉਹ ਹੈਰਾਨ ਮੰਨ ਗਏ ਗੱਲ ਨੂੰ ਸੁਣ ਕੇ ਸਾਡੀ।
ਪੱਕਾ ਹੀ। ਠੀਕ ਆ। ਟਾਇਰਾਂ ਦਾ ਕਹਿਮਾ ਜੋੜਾ ਲਾਤਾ ਮੂਹਰਲਾ?
ਟਾਇਰਾਂ ਦੇ ਲੱਗ ਗਏ ਜੀ, ਚਾਰ ਪੰਜ ਜੋੜੇ ਲੱਗ ਗਏ ਜੀ।
ਪੰਜ ਹੈ।
ਹਾਂਜੀ
ਆਹ ਦੇਖ ਲਾ, ਦਿਖਾ ਦੇ ਇੱਧਰ ਸੁਖਰਾਜ, ਐਲੀਵੇਟਰ ਦੇ ਕੋਈ ਟਾਕੀ ਨਹੀਂ ਹੈਗੀ।
ਹਾਂਜੀ
ਕਾਲੇ ਇਹ ਖਾਸ ਕਰਕੇ ਹੀਰਾ ਵਾਲੇ ਦੀ ਸਿਫਤ ਹੀ ਆ ਇੱਕ ਵੀ ਲੋਹਾ ਪੂਰਾ ਸਿਰੇ ਦਾ ਲਾਉ।
ਹਾਂਜੀ। ਨਾ ਇਹ ਵੀ ਲੋਹਾ ਬਾਹਲਾ ਵਧੀਆ
ਕੋਈ ਭੰਨ ਤੋੜ ਨਹੀਂ ਹੋਈ ਮਸ਼ੀਨ ਦੀ, ਹਿੱਸਾ ਹੁੱਸਾ ਜਮਾ ਸਾਰਾ ਕੁਝ ਨਾਲ ਦਾ।
ਨਹੀਂ ਜੀ ਨਹੀਂ, ਸਾਰਾ ਕੁਛ ਸਾਰਾ ਕੁਛ ਨਾਲ ਦਾ ਜੀ, ਹਿੱਸਾ ਹੁੱਸਾ। ਬਸ ਆਹ ਸੈਂਟਰ ਪਿੰਨ ਦਾ ਬੋਸ ਲਵਾਉਣੇ ਨੇ ਜੀ ਇਕੱਲਾ ਦੋ ਤਿੰਨ ਸੀਜ਼ਨਾਂ ਬਾਅਦ ਉਹ ਵੀ ਕਈ।
ਇਹ ਤਾਂ ਚਲੋ ਇਹ ਤਾਂ ਆਮ ਗੱਲ ਆ, ਇਹ ਤਾਂ ਨੋਰਮਲ ਆਮ ਮਸ਼ੀਨਾਂ ਦੇ ਵੀ ਲੱਗਦੀ ਆ, ਤੇ ਪਰ ਐਂ ਆ ਵੀ ਬਾਹਰੇ ਬੂਰੇ ਜਾਂਦੇ ਤਾਂ ਨਹੀਂ ਅਗਲਾ ਹਿੱਸਿਆਂ ਦਾ ਨਾਸ ਮਾਰ ਦਿੰਦਾ ਗਾ।
ਹਾਂ ਹਾਂ ਜੀ, ਨਾ ਜੀ, ਇਹ ਤਾਂ ਹਿੱਸਾ ਕਦੇ ਦਿੱਕਤ ਹੀ ਨਹੀਂ ਆਈ ਕਦੇ।
ਠੀਕ ਆ। ਗੇਅਰ ਇਹਦੇ ਕਿਹੜਾ ਲਵਾਇਆ ਵਿਆ?
ਇਹਦੇ ਸਵਰਾਜ ਗੇਅਰ ਆ ਜੀ।
ਅੱਛਾ, ਵੱਡਾ ਗੇਅਰ ਉਦੋਂ ਦੋ ਲਾਉਂਦੇ ਸੀ ਹਨਾ।
ਹਾਂਜੀ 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 ਹਾਂ, ਉਹ ਜੀ ਡੀ ਆਰ ਵੀ ਲਾਉਂਦੇ, ਸਵਰਾਜ ਵੀ ਲਾਉਂਦੇ ਸੀ।
ਠੀਕ ਹੈ, ਕਦੇ ਕੋਈ ਦਿੱਕਤ ਤਾਂ ਨਹੀਂ ਆਈ?
ਨਾ ਜੀ, ਕਦੇ ਕੋਈ ਦਿੱਕਤ ਨਹੀਂ ਆਈ।
ਠੀਕ ਆ। ਇਹਦਾ ਕੰਮ ਕੁੰਮ ਵੀ ਕਰਨਾ ਇੱਥੇ ਸੌਖਾ ਹੀ ਹੋਊਗਾ।
ਹਾਂ ਜੀ ਹਾਂ, ਸੌਖਾ ਪੂਰਾ।
ਠੀਕ ਆ। ਜਿਹੜਾ ਇਹ ਜੀ ਡੀ ਆਰ ਵਾਲਾ ਗੇਅਰ ਹੈਗਾ ਤੇ ਜਿਹੜਾ ਛੋਟਾ ਗੇਅਰ ਹੈਗਾ, ਇਹਦਾ ਫਰਕ ਤਾਂ ਪੈਂਦਾ ਹੋਊਗਾ ਰੋਡ ਰਾਡ ਤੇ, ਜਿਵੇਂ ਹੁਣ ਇਹ ਮਸ਼ੀਨ ਐਮਪੀ ਨੂੰ ਜਾਂਦੀ ਹੈਗੀ ਕਸਾਈ ਦਾ।
ਹਾਂਜੀ ਹਾਂ, ਉਹ ਤਾਂ ਗੇਅਰਾਂ ਦਾ ਤਾਂ ਕੋਈ ਤਾਂ ਕੋਈ ਚੱਕਰ ਨਹੀਂ, ਗੇਅਰ ਤਾਂ ਇੱਕੋ ਜਿਹੇ ਨੇ ਦੋਨੇ ਹੀ।
ਨਹੀਂ, ਜਿਵੇਂ ਹੁਣ ਮੰਨ ਲਾ ਵੀ ਇਹ 'ਚ ਤਾਂ ਵੱਡੀ ਬਾਡੀ ਆ ਗਈ, ਤੇਲ ਵੀ ਜ਼ਿਆਦਾ ਪੈਂਦਾ ਗਾ।
ਹੂੰ।
ਤੇ ਕੈ ਵਾਰੀ ਖੋਲ੍ਹਿਆ ਹੁਣ ਤੱਕ ਗੇਅਰ? ਆਮ ਸਾਰਾ ਕੰਮ ਗੇਅਰ ਦਾ ਕੈ ਵਾਰੀ ਕਰਿਆ ਗਾ?
ਇਹਦਾ ਗੇਅਰ ਦਾ ਊਂ ਤਾਂ ਕੰਮ ਜਿਹੜਾ ਵਧੀਆ ਕੰਮ ਤਾਂ ਊਂ ਐਤਕੀ ਕਰਿਆ ਵਾ ਜੀ।
ਅੱਛਾ,
ਹੁਣ ਜਿਵੇਂ ਚੱਲ ਦੂਜਾ ਗੇਅਰ ਤੈਨੂੰ ਪਤਾ ਵੱਧ ਪੈਂਦਾ ਰਹਿੰਦਾ, ਉਹਦੀ ਗਰਾਰੀ ਕਈ ਵਾਰੀ ਪਾਈ ਆਪਾਂ।
ਉਹ ਤਾਂ ਚਲੋ ਗਰਾਰੀ ਇੱਕ ਅੱਧੀ ਪਏਗੀ, ਕੋਈ ਬੈਰਿੰਗ ਟੁੱਟ ਗਿਆ, ਉਹ ਤਾਂ ਆਮ ਨੋਰਮਲ ਗੱਲਾਂ ਹੁੰਦੀਆਂ ਨੇਗੀਆਂ।
ਹਾਂ, ਦੂਜੇ ਗੇਅਰ ਦੀ ਗਰਾਰੀ ਪਏ। ਹਾਂ ਹਾਂ
ਵੀ ਜਾਣੀ ਜਿਹੜਾ ਗੇਅਰ ਦਾ ਕੰਮ ਐਤਕੀ ਪਹਿਲੀ ਵਾਰ ਕਰਿਆ ਗਾ,
ਹਾਂ, ਵਧੀਆ ਤਾਂ ਪਹਿਲੀ ਵਾਰੀ ਕਰਿਆ ਜੀ।
ਪਹਿਲੀ ਵਾਰ ਖੋਲ ਕੇ ਲਾ ਕੇ ਮਾਰ ਕੇ।
ਹਾਂ ਹਾਂ ਹਾਂ,
ਠੀਕ ਆ। ਇਹਦੇ ਤਾਂ ਲੱਗ ਗਈ ਹੋਊ ਚਾਦਰ ਫਿਰ।
ਇਹਦੇ ਇੱਕ ਵਾਰੀ ਲਵਾਈ ਆ ਜੀ ਚਾਦਰ, ਹਾਂ ਅਸੀਂ ਜੀ।
ਠੀਕ ਆ।
ਹਾਂ,
ਆਹ ਚੀਜ਼ਾਂ ਨਾਲ ਵੀ ਕਾਲੇ ਖਾਸਾ ਫਰਕ ਪੈਂਦਾ, ਜਿਹੜੀਆਂ ਆਹ ਢੋਲਕੀਆਂ ਜਿਹੀਆਂ ਲਾਈਆਂ ਵੀਆਂ ਨੇ ਹਨਾ।
ਇਹਦੇ ਨਾਲ ਜੀ ਇੱਕ ਤਾਂ ਚੈਨ ਵੀ ਵੱਧ ਟਾਈਮ ਲਾਉਂਦੀ ਆ, ਬਾਕੀ ਵੱਡਾ ਪੱਥਰ ਜਿਵੇਂ ਐਮਪੀ 'ਚ ਹੁਣ ਚੱਲਦੀ ਆ ਵੀ, ਉੱਥੇ ਵੱਡਾ ਪੱਥਰ ਨਹੀਂ ਜਾਂਦਾ ਇਹਦੇ ਅੰਦਰ।
ਅੱਛਾ,
ਹਾਂ, ਉਹ ਇੱਥੇ ਹੀ ਫਸ ਜਾਂਦਾ ਗਾ, ਨਹੀਂ ਫਿਰ ਅੰਦਰ ਜਾ ਕੇ ਸਪਾਈਕਾਂ ਭੰਨ ਦੂ, ਸਾਰਾ ਸਾਰਾ ਨੁਕਸਾਨ ਕਰੂਗਾ, ਇੱਥੇ ਮੂਹਰੇ ਖੜ ਜਾਂਦਾ ਇਹ 'ਚ।
ਉਹ ਸਪਾਈਕਾਂ ਸਾਰਾ ਕੁਛ ਹੀ ਭੰਨ ਦੂਗਾ।
ਜੇ ਕਈ ਵਾਰੀ ਆਪਾਂ ਨੂੰ ਫੂਸ ਫਾਸ 'ਚ ਨਾ ਪਤਾ ਲੱਗੇ ਵੱਡੇ ਪੱਥਰ ਦਾ, ਉਹ ਇੱਥੇ ਫਸ ਜਾਂਦਾ ਮੂਹਰੇ।
ਠੀਕ ਆ, ਠੀਕ ਆ, ਠੀਕ ਆ। ਨਹੀਂ ਤਾਂ ਅੱਠ ਨੌ ਮਾਡਲ ਮਸ਼ੀਨਾਂ ਦੇ, ਅੱਠ ਨੌ ਮਾਡਲ ਕੀ ਚੌਦਾਂ ਪੰਦਰਾਂ ਮਾਡਲ ਮਸ਼ੀਨਾਂ ਦੇ ਕੈਬਨ ਗਲ ਜਾਂਦੇ ਨੇਗੇ।
ਹਾਂਜੀ
ਅਗਲਾ ਕੈਬਨ ਉਵੇਂ ਜਿਹੀ ਪਿਆ ਗਾ, ਕੋਈ ਉਹ ਨਹੀਂ ਗਾ ਕਿਤੋਂ। ਆਹ ਟਰੇ ਦੇਖ ਲਾ, ਨਹੀਂ ਪੱਥਰ ਚੜ੍ਹ ਚੜ੍ਹ ਟਰੇ ਸਾਰੀ ਭੰਨੀ ਪਈ ਹੁੰਦੀ ਹੈਗੀ। ਆਹ ਟਰੇ ਵੀ ਉਵੇਂ ਨਾਲ ਦੀ ਪਈ ਆ।
ਹਾਂਜੀ ਹਾਂਜੀ।
ਆਹ ਸੀਲਡਾਂ ਸੂਲਡਾਂ ਲਾਉਂਦਾ ਹੀ ਨਹੀਂ, ਬਸ ਐਂ ਨਾਲ ਹੀ ਰੱਖ, ਪੱਕਾ ਹੀ ਹੈ।
ਨਾ ਨਾ ਜੀ, ਐਂ ਐਂ ਜੀ ਪੱਕਾ ਹੀ। ਹਾਂਜੀ ਹਾਂਜੀ।
ਠੀਕ ਆ। ਆਹ ਤਾਂ ਫਿਰ ਕਿਸੇ ਨੇ ਗਾਲਤੀ ਲਾਤੀ, ਟਰਾਲੀ ਟਰੂਲੀ ਵਾਲਾ ਮਾਰ ਗਿਆ ਸੀਗਾ।
ਕਿੱਥੇ? ਇੱਥੇ ਇੱਥੇ ਮਾੜੀ ਜਿਹੀ ਟਰਾਲੀ ਵੱਜੀ ਤੀ ਜੀ ਕੇਰਾਂ।
ਹਾਂ, ਅੱਛਾ,
ਹਾਂ, ਊਂ ਚੱਬੇ ਹੀ ਕੱਢਿਆ ਸੁੱਕਾ ਹੀ, ਊਂ ਰੰਗ ਰੁੰਗ ਨਹੀਂ ਮਾਰਿਆ।
ਵਾ ਉਵੇਂ ਹੀ ਆ।
ਹਾਂ, ਉੱਥੇ ਐਮਪੀ 'ਚ ਵੱਜੀ ਟਰਾਲੀ ਮਾੜੀ ਜਿਹੀ ਵਿੱਚ ਇੱਥੇ।
ਠੀਕ ਠੀਕ ਆ। ਆਹ ਟਾਇਰ ਕਾਲੇ ਜਿਹੜੇ ਮਗਰਲੇ ਨੇ?
ਇਹ ਲਵਾਏ ਤੀ ਜੀ ਨਵੇਂ।
ਅੱਛਾ, ਕੇਨਾਂ ਤਾਂ ਸਾਰੇ ਲਾ ਗਏ, ਮੂਹਰਲੇ ਜਾਨੀ ਪੰਜ ਛੇ ਜੋੜੇ ਲੱਗ ਗਏ।
ਹਾਂ ਜੀ ਹਾਂ। ਹਾਂ ਜੀ, ਇਹ ਮਗਰਲੇ ਦਾ ਟਾਇਰ ਘੱਟ ਘਾਸ ਨੇ ਜੀ ਇਹਦਾ ਟਾਇਰ।
ਠੀਕ ਆ।
ਹੂੰ।
ਹੁਣ ਫੇਰ ਤਿਆਰੀ ਆ
ਹੁਣ ਤਾਂ ਲਾ ਦੇਣਗੇ, ਆਹ ਸੀਜ਼ਨ ਲਾ ਕੇ ਲਵਾਵਾਂਗੇ ਜੀ, ਫਿਰ ਬਾਹਲੇ ਘਾਹ ਜਾਂਦੇ ਨੇ। ਹੁਣ ਲਾ ਕੇ ਸੀਜ਼ਨ ਤਾਂ ਵਧੀਆ ਲਾਉਣਗੇ ਜੀ। ਆਹ ਦੋ ਤਾਂ ਲਾਉਣਗੇ ਹੁਣ ਸੋਇਆਬੀਨ ਦਾ ਤੇ ਕਣਕ ਦਾ।
ਕਣਕ ਦਾ। ਇੱਕ ਜਣੀ ਆਵੇਂਗਾ ਉਧਰੋਂ ਮੁੜ ਕੇ ਉਥੇ ਖੜਾ ਕੇ ਆ ਕਰਤੀ ਤਿਆਰੀ।
ਕਣਕ ਦਾ ਲਾ, ਹਾਂ ਹੁਣ ਉੱਥੇ ਖੜਾ ਕੇ ਆਵਾਂਗੇ ਜੀ। ਹਾਂ ਜੀ ਹਾਂ, ਰੈਸ਼ ਬਾਰਾਂ ਲਵਾ ਲਈਆਂ, ਹੁਣ ਉੱਥੇ ਖੜਾ ਆਵਾਂਗੇ ਸੋਇਆਬੀਨ ਦਾ ਸੀਜ਼ਨ ਲਾ ਕੇ।
ਠੀਕ ਆ। ਠੀਕ ਆ। ਐਤਕੀ ਮੂੰਗੀ ਮਾਂਗੀ ਤੇ।
ਮੂੰਗੀ ਤੇ ਜਾਣਾ ਜੀ ਦਸ ਬਾਰਾਂ ਦਿਨਾਂ ਨੂੰ, ਦਸ ਦਸ ਕੁ ਦਿਨਾਂ ਤੱਕ ਜਾਵਾਂਗੇ।
ਠੀਕ ਆ।
ਹੂੰ।
ਆ ਵੀ ਚਾਦਰ ਆਹ ਹੋ ਗਈ, ਚਾਦਰ ਲੱਗਣ ਵਾਲੀ ਹੈ ਨਾ।
ਹਾਂ ਇਹ ਬਸ, ਹਾਂ ਜੀ ਹੁਣ ਲਵਾਵਾਂਗੇ ਬਸ, ਹੁਣ ਤਾਂ ਚੱਲ ਜੂ ਕੰਮ ਇਹਦਾ ਇੱਥੇ।
ਠੀਕ ਆ।
ਚੱਲ ਇਹ ਤੇ ਔਗਰ ਪਵਾ ਲਿਆ, ਗਾਹਾਂ ਨੂੰ ਚਾਦਰ ਚੂਦਰ ਲਵਾ ਲਾਂਗੇ।
ਠੀਕ ਠੀਕ ਆ।
ਹੂੰ।
ਕਿਹਨਾਂ ਬਿਜਲੀ ਤਾਂ ਕਿਹਨਾਂ ਲੱਗ ਗਈ ਹੂ।
ਥੱਲੇ ਵਾਲੀ ਚਾਦਰ ਤੇ ਹਾਂ ਜੀ ਕੇਰਾ ਲਵਾ ਤੀ ਉਹ ਫਰਸ਼ ਵਾਲੀ।
ਠੀਕ ਆ।
ਹਾਂ ਫਿਰ ਸਾਲ ਬਹੁਤ ਹੋ ਗਏ ਜੀ, ਹਾਂ ਮਸ਼ੀਨ ਚੱਲ ਬਹੁਤ ਗਈ।
ਚੱਲ ਬਹੁਤ ਗਈ ਫਿਰ ਬਾਹਰੇ ਤਾਂ ਕਾਲੇ ਹੋਈ ਆ। ਆਹ ਕਾਹਦੇ ਸਿਸਟਮ ਆ ਗਿਆ ਮੂੰਗੀ ਵਾਲਾ?
ਹਾਂ ਜੀ, ਇਹ ਇਹ ਉੱਥੇ ਐਮਪੀ 'ਚ ਸੋਇਆਬੀਨ 'ਤੇ ਵੀ ਕੰਮ ਕਰਦਾ ਜੀ ਇਹ, ਫਿਰ ਥੱਬੇ ਬਣਾ ਬਣਾ ਸਿੱਟਦਾ, ਉਹਨਾਂ ਨੂੰ ਅੱਗ ਲਾਉਣੀ ਸਿਖਾ ਲਈ ਆ।
ਅਸੀਂ ਆਹ ਖਣਿਆਉਂਦੇ ਨਹੀਂ ਹੈਗੇ।
ਖਣੇ ਆਉਂਦਾ ਨਹੀਂ ਇਹ, ਫਿਰ ਉਹ ਤੋਂ ਇਹ ਥੱਬੇ ਬਣਾ ਬਣਾ ਢੇਰੀਆਂ ਲਾਉਂਦਾ ਪਿੱਛੇ ਚੱਲਦੀ ਮਸ਼ੀਨ 'ਤੇ।
ਆ ਢੇਰੀ ਲਾ ਦਿੰਦਾ।
ਹਾਂ ਫਿਰ ਉਹਨੂੰ ਅੱਗ ਲਾਉਣੀ ਸਿਖਾ ਲਈ ਆ ਜੀ ਉਹਨਾਂ ਨੂੰ।
ਠੀਕ ਆ।
ਹਾਂ ਮੂੰਗੀ ਦੇ ਵੀ ਇਹ ਥੱਬੇ ਬਣਾਉਂਦਾ ਜੀ ਐਮਪੀ ਸੋਇਆਬੀਨ 'ਚ ਵੀ।
ਜਿਵੇਂ ਕਾਲੇ ਹੁਣ ਤੂੰ ਇੰਨੇ ਟਾਈਮ ਦਾ ਚੱਲਦਾ, ਇੰਜਨ ਦਾ ਕੰਮ ਤਾਂ ਨਹੀਂ ਕਰਾਇਆ
ਨਾ ਜੀ ਬਸ ਪੰਪ ਕਰਾਇਆ ਜੀ ਐਤਕੀ ਇਹਦੀ ਪਹਿਲੀ ਵਾਰੀ।
ਹੁਣ?
ਹਾਂ ਜੀ।
ਇੱਕ ਵਾਰ
ਹਾਂ ਜੀ ਹਾਂ।
ਇੰਜਨ ਦਾ ਪੰਪ ਦਾ ਜਾਣੀ ਕੰਮ ਕਰਾਤਾ ਇੱਕ ਤੀ।
ਹਾਂ ਜੀ ਪੰਪ ਮੈਕੋ ਵਾਲਿਆਂ ਤੋਂ ਕਰਾਤਾ ਐਤਕੀ।
ਠੀਕ ਆ। ਪਟਿਆ।
ਇੰਜਨ ਇੰਜਨ ਦਾ ਕਦੇ ਤੇਲ ਤੂਲ ਜਮੀ ਨਹੀਂ ਘਟਾਇਆ ਤੌਕਾ ਵੀ ਕਦੇ।
ਠੀਕ ਆ।
ਹਾਂ ਜੀ।
ਬਾਕੀ ਜਿਹੜੀ ਲਸਾਂਸਰ ਦੀ ਆਵਾਜ਼ ਆ ਗਈ ਉਹ ਇਹਦੀ ਵੱਖਰੀ ਆ ਹਨਾ।
ਲਾਇਸੈਂਸਰ ਤੇ ਜੀ ਅਸੀਂ ਤੁਹਾਨੂੰ ਮੈਂ ਦੱਸਦਾ ਸੀ ਸੁਬਹ ਇੱਥੇ ਕਣਕ ਵੇਲੇ ਸੀਜ਼ਨ ਲਾਏ ਤੇ ਐਤਕੀ ਐਮਪੀ 'ਚ।
ਅੱਛਾ।
ਅਸੀਂ ਉਹ ਬੰਦੇ ਕੋਲੇ ਪਹਿਲੀ ਵਾਰ ਗਏ ਸੀਗੇ, ਜਿਹੜੇ ਬੰਦੇ ਕੋਲ ਅਸੀਂ ਪਹਿਲਾਂ ਜਾਂਦੇ ਹਾਂ ਜੀ ਉਹਨਾਂ ਦੇ ਰਿਸ਼ਤੇਦਾਰ ਸੀ ਉਹ।
ਹੂੰ। ਠੀਕ ਆ।
ਉਹਨਾਂ ਕੋਲੇ ਅਸੀਂ ਆਰ ਆਉਣ ਗਏ ਸੀ ਸੀਜ਼ਨ ਲਾਉਣੇ ਦੀ, ਕਣਕ ਉੱਥੇ ਜਾਣੀ ਬਹੁਤ ਜ਼ਿਆਦਾ ਸੀ।
ਠੀਕ ਆ।
ਅਸੀਂ ਜਦੋਂ ਕਣਕ ਦਾ ਇਹ ਕੰਮ ਦੋ ਤਿੰਨ ਦਿਨ ਲੇਟ ਚੱਲਣ ਤੇ ਸੀ, ਜਾ ਕੇ ਤੋਂ ਖੜਾਈ ਮਸ਼ੀਨ।
ਹਾਂ
ਉਹ ਬੰਦਾ ਵਿਚਾਰਾ ਸਾਨੂੰ ਕਹਿੰਦਾ ਯਾਰ ਵੀ ਮੈਨੂੰ ਪਿੰਡ ਵਾਲੇ, ਸਾਨੂੰ ਤਾਂ ਜਾ ਕੇ ਤਾਂ ਕੋਈ ਦੱਸਿਆ ਨਹੀਂ, ਪਿੰਡ ਵਾਲੇ ਕਹਿੰਦਾ ਯਾਰ ਮੈਨੂੰ ਕਹਿੰਦੇ ਤਾਂ ਗੱਡੀ ਆਈ ਤੀ ਪੁਰਾਣੀ ਮੰਗਾ ਲਈ ਵੀ ਤੂੰ ਹੈਰਾਨ ਹੋਵੇਂਗਾ।
ਹਾਂ ਹਾਂ। ਠੀਕ ਆ।
ਚਲੋ ਜੀ ਉਹ ਵਿਚਾਰਾ ਸਾਡੇ ਕੋਲ ਤਾਂ ਸਾਨੂੰ ਤਾਂ ਦੱਸਿਆ ਉਹਨਾਂ ਕੋਲ, ਜਦੋਂ ਅਸੀਂ ਸੀਜ਼ਨ ਸਾਰਾ ਉਹਦੇ ਕੋਲੇ ਲਾ ਲਿਆ, ਉਹ ਬਾਅਦ 'ਚ ਉਹਨੇ ਸਾਨੂੰ ਫਿਰ ਕਿਹਾ, ਕਹਿੰਦਾ ਵੀ ਮੈਨੂੰ ਪਹਿਲਾਂ ਪਿੰਡ ਵਾਲੇ ਐਂ ਡਰਾਈ ਜਾਂਦੇ ਸੀ ਵੀ ਯਾਰ ਮਸ਼ੀਨ ਪੁਰਾਣੀ ਮੰਗਾ ਲਈ ਤਾਂ ਐਂ ਕਰ ਲਿਆ।
ਹਾਂ ਹਾਂ ਹਾਂ।
ਕਹਿੰਦਾ ਵੀ ਪਿੰਡ ਵਾਲੇ ਐਂ ਕਹਿੰਦੇ ਨੇ ਵੀ ਵੀਹ ਸਾਲ ਤੱਕ ਨਾ ਤਾਂ ਇਹੀ ਜਿਹੀ ਕਣਕ ਕਿਸੇ ਨੇ ਵੱਢੀ ਆ ਤੇ ਨਾ ਹੀ ਵੱਢਣੀ ਆ,
ਠੀਕ ਆ। ਆ ਠੀਕ ਆ ਫਿਰ।
ਵੀ ਹਰ ਸਾਲ ਕਹਿੰਦੇ ਵੀ ਇਹੀ ਮਸ਼ੀਨ ਤੋਂ ਮੰਗਾਇਆ ਕਰ ਉਹਨਾਂ ਨੂੰ। ਉਹਨੂੰ ਕਹਿੰਦੇ ਹਾਂ ਉਹ ਏਜੰਟ ਨੂੰ ਭੂਰਾ ਦੀ ਪੂਰਾ ਕਹਿੰਦਾ ਵੀ ਜਦੋਂ ਵੀ ਕਹਿੰਦਾ ਮਸ਼ੀਨ ਖੇਤ ਕੱਟ ਕੇ ਨਿਕਲਦੀ ਸੀ, ਕਹਿੰਦਾ ਉਦੋਂ ਹੀ ਬੰਦੇ ਕਹਿੰਦੇ ਸੀ ਵੀ ਇਹੀ ਮਸ਼ੀਨ ਹੋਣੀ ਚਾਹੀਦੀ ਆ ਗਾਂ ਨੂੰ ਸਾਡੇ।
ਠੀਕ ਆ। ਠੀਕ ਆ। ਠੀਕ ਆ, ਵੀ ਇਹੀ ਚਾਹੀਦੀ ਆ।
ਹਾਂ।
ਆਪਾਂ ਕਟਾਈ ਕਟੂਈ ਨੂੰ ਹੋਰ ਕਾਲੇ ਬਾਕੀ ਆਇਆਗਾ ਕਿਸੇ ਪੱਖੋਂ ਮਸ਼ੀਨ ਇਹ ਨਹੀਂ ਨਾ ਹੈਗੀ ਵੀ ਕੋਈ ਦਾਣੀ ਮਾਰ ਗਈ ਜਾਂ ਮੰਨ ਲਾ ਕੋਈ ਹੋਰ ਹੀ ਕੁਛ ਕਰ ਗਈ ਹਨਾ।
ਹਾਂ ਜੀ ਹਾਂ। ਹਾਂ ਜੀ। ਹਾਂਜੀ ਹਾਂਜੀ।
ਉਹ ਚੀਜ਼ਾਂ ਨੂੰ ਤਾਂ ਇਹ ਮੰਨ ਲਾ ਇੱਕ ਨੰਬਰ ਆ ਗਈ।
ਹਾਂ ਜੀ ਹਾਂ। ਉਹ ਸਾਨੂੰ ਕਹਿੰਦਾ ਕਹਿੰਦਾ ਤੁਹਾਡਾ ਤਿੰਨ ਪਿੰਡਾਂ 'ਚ ਕਹਿੰਦਾ ਤੁਹਾਡਾ ਡਾਂਕਾ ਵੱਜ ਗਿਆ ਸਾਨੂੰ ਕਹਿੰਦਾ।
ਅੱਛਾ।
ਕਹਿੰਦਾ ਵੀ ਉੱਥੇ ਜਿਹੜੀ ਮਸ਼ੀਨ ਆਈ ਵੀ ਉਹ ਕਹਿੰਦਾ ਵੀ ਬਹੁਤ ਵਧੀਆ ਚੱਲਦੀ ਹੈ, ਕਹਿੰਦਾ ਸਾਰਾ ਗਾਉਂ ਜਾ ਕੇ ਆਲੇ ਦੁਆਲੇ ਪਿੰਡਾਂ 'ਚ ਦੱਸਦਾ ਸੀਗਾ।
ਹਾਂ। ਅੱਛਾ, ਵੀ ਆਪਣੇ ਵਾਲੀ ਮਸ਼ੀਨ ਦਾ।
ਹਾਂ ਕਹਿੰਦਾ ਜਿਹੜੀ ਉੱਥੇ ਭੂਰੇ ਕੋਲੇ ਮਸ਼ੀਨ ਆਈ ਵੀ ਉਹ ਸਭ ਤੋਂ ਵਧੀਆ ਵੱਢਦੀ ਆ।
ਠੀਕ ਆ।
ਹਾਂਜੀ।
ਕੀ ਕਹਿੰਦੇ ਸਾਬਰ ਫਿਰ? ਕੀ ਕਹਿੰਦੇ ਫਿਰ? ਹੈਂ, ਨਾ ਚਲਾਉਂਦਾ ਤਾਂ ਤੂੰ ਵੀ ਰਹਿਣਾ, ਫਿਰ ਕੀ ਕਹਿੰਦੇ ਉੱਥੇ ਮਸ਼ੀਨ ਦਾ ਵੀ ਰਿਜ਼ਲਟ ਪੂਰਾ ਟੌਪ ਦਾ?
ਹਾਂ ਹਾਂ ਜੀ। ਹਾਂ ਜੀ, ਕਹਿੰਦੇ ਗੱਡੀ ਵੀ ਟੌਪ, ਡਰਾਈਵਰ ਵੀ ਟੌਪ ਜੀ।
ਹਾਂ, ਅੱਛਾ, ਤੁਸੀਂ ਤਿੰਨੇ ਹੀ ਹੁੰਦੇ ਹੋ,
ਪੈਡਲ ਕਹਿੰਦੀ।
ਹਾਂ ਜੀ।
ਤੂੰ, ਬਾਬੂ, ਇਹ।
ਹਾਂ ਜੀ।
ਇੱਕ ਨਿਗਾਹ ਹੁੰਦਾ ਜੀ।
ਠੀਕ ਆ। ਤੇ ਆਪ ਹੀ ਫਿਰ ਰੋਟੀ ਰੂਟੀ ਦਾ ਕਾਲੇ ਕੀ ਪ੍ਰਬੰਧ ਹੁੰਦਾ ਉੱਥੇ?
ਰੋਟੀ ਵੀਰੇ ਹੁਣ ਤਾਂ ਉੱਥੇ ਉਹ ਦਿੰਦੇ ਨੇ ਜਿਹਦੇ ਅਸੀਂ ਘਰੇ ਰਹਿੰਦੇ ਹਾਂ।
ਅੱਛਾ, ਉਹ ਆਪ ਹੀ ਦੇ ਦਿੰਦੇ ਨੇ।
ਹਾਂ, ਉਹੀ ਤਾਂ ਆਪ ਹੀ ਦੇ ਦਿੰਦੇ ਨੇ।
ਠੀਕ ਆ।
ਹਾਂ ਜੀ।
ਤੇ ਨਹੀਂ ਅੱਗੇ ਤਾਂ ਰੋਟੀ ਪਕਾਉਣੀ ਪੈਂਦੀ ਸੀ ਹਨਾ?
ਹਾਂ ਜੀ, ਉਹ ਤਾਂ ਰੋਟੀ ਆ ਬਣਾ ਦਿੰਦੇ, ਉਹ ਤਾਂ ਆਪਣੇ ਪੰਜਾਬ ਵਾਲਾ ਕੰਮ ਹੀ ਹੈ ਜੀ ਉਹ ਬੰਦਿਆਂ ਦਾ, ਵਿਚਾਰੇ ਵਧੀਆ ਲਿਹਾਜ਼ ਉਹਨਾਂ ਨਾਲ। ਵਿਆਹ ਸ਼ਾਦੀਆਂ 'ਚ ਆਪਣੇ ਆਉਂਦੇ ਜਾਂਦੇ ਨੇ, ਤੈਨੂੰ ਪਤਾ।
ਠੀਕ ਆ। ਹਾਂ ਹਾਂ, ਆਦੇ ਹੁਣ ਤੇਰੇ ਕੋਲ ਕਿੰਨੇ ਦਿਨ ਤਾਂ ਲਾ ਕੇ ਗਿਆ ਉਹ।
ਹਾਂ ਜੀ ਹਾਂ।
ਠੀਕ ਆ,
ਬਾਕੀ ਟਾਈਮ ਹੋ ਗਿਆ ਵੀਰੇ ਜਾਂਦੇ ਨੂੰ।
ਇਹ ਤਾਂ ਗੱਲ ਹੈਗੀ ਆ। ਤੇ ਹੁਣ ਸੋਇਆਬੀਨ ਫਿਰ ਉਹਨਾਂ ਕੋਲ ਹੀ ਵੱਢਣੀ ਆ?
ਹਾਂ ਜੀ ਹਾਂ, ਪਹਿਲਾਂ ਜਾਵਾਂਗੇ ਇੰਦੌਰ ਕੋਲੇ ਜੀ, ਫੇਰ ਸੋਖ ਨਗਰ, ਦੋ ਦੋ ਥਾਵੇਂ ਲਾਵਾਂਗੇ ਜੀ।
ਠੀਕ ਆ। ਤੇ ਕਿਸ਼ਨਗੜ੍ਹ ਫਿਰ ਮੂੰਗੀ ਵੱਢੇਗਾ?
ਹਾਂ ਹਾਂ, ਪਹਿਲਾਂ ਮੂੰਗੀ ਵੱਢਾਂਗੇ ਕਿਸ਼ਨਗੜ੍ਹ।
ਆਹੋ, ਪੰਦਰਾਂ ਕੁ ਦਿਨਾਂ ਤੱਕ ਕਹਿੰਦਾ ਸੀ ਨੰਦਰ ਚੱਲੂ ਕੰਮ।
ਹਾਂ ਹਾਂ ਹਾਂ, ਬਸ।
ਹੋਈ ਸੀ ਗੱਲ ਤੇਰੀ?
ਹਾਂ, ਹੋ ਗਈ ਤੀ ਮੇਰੀ ਗੱਲ ਉਹਦੇ ਨਾਲ।
ਕੀ ਕਹਿੰਦਾ?
ਉੱਦੇ ਉਹ ਕਹਿੰਦਾ ਸੀ, ਉਹਦੇ ਨਾਲ ਕਰ ਲਈ ਦੀ ਗੱਲ ਮੈਂ ਵੀਹ ਤਰੀਕ ਨੂੰ, ਵੀਹ ਇੱਕੀ ਨੂੰ ਕਰੀ ਗੱਲ ਉਹਨਾਂ ਨਾਲ।
ਹਾਂ, ਠੀਕ ਆ,
ਉੱਦੇ ਉਹ ਕਹਿੰਦਾ ਕਹਿੰਦਾ ਵੀਹ ਪੱਚੀ ਦਿਨ ਲਊ ਬਸ।
ਠੀਕ ਆ। ਆਹੋ ਕਹਿੰਦਾ ਸੀ ਹਜੇ ਤਾਂ,
ਹੁਣ ਦਸ ਬਾਰਾਂ ਦਿਨ ਰਹਿ ਲੱਗ ਜਾਣਗੇ ਹੋਰ, ਦਸ ਕੁ ਦਿਨ ਮੰਨ ਲਓ।
ਆਹੋ ਹਫ਼ਤਾ ਤਾਂ ਆਪਣੀ ਗੱਲ ਕਰੀ ਨੂੰ ਵੀ ਹੋ ਗਿਆ।
ਹਾਂ ਜੀ ਹਾਂ, ਉਹਦੇ ਵੀਹ ਕੁ ਦਿਨ ਹੀ ਕਹਿੰਦੇ ਨਿੰਦਰ।
ਹੂੰ,
ਬਾਕੀ ਮੇਰੀ ਵੀ ਹੁੰਦੀ ਹੈ ਜੀ ਗੱਲ ਉਹਨਾਂ ਨਾਲ।
ਠੀਕ ਆ।
ਹਾਂ
ਵੀ ਹਰ
ਹਾਂ, ਉਹ ਕਹਿੰਦੇ ਵੀ ਦਸ ਕੁ ਦਿਨਾਂ ਤੱਕ, ਦਸ ਤਰੀਕ ਤੱਕ।
ਆਹੋ ਫਿਰ ਉਹ ਆ।
ਹੂੰ।
ਤੇ ਹੋਰ ਸੀਪਾਂ ਸੂਪਾਂ ਫਿਰ ਤਾਂ
ਸੀਪਾਂ ਸੀਪਾਂ ਸੂਪਾਂ ਸਭ ਠੀਕ ਆ ਜੀ, ਵਧੀਆ।
ਓਕੇ ਆ? ਹੈਂ, ਸਟਾਫ ਆਕਰ ਫਿਰ ਨਾਲ ਦੀ ਨੇ
ਹਾਂਜੀ ਹਾਂਜੀ। ਸਟਾਹ ਬੱਕਰੇ ਦੇ ਕੇਰਾਂ ਪਾਤੇ ਦੀ ਜੀ, ਉਦੋਂ ਕਰੈਂਕ ਟੁੱਟ ਗਈ ਤਾਂ ਟੁੱਟ ਗਈ, ਊਂ ਤਾਂ ਨਹੀਂ ਕੰਨ ਟੁੱਟਦੇ ਸੀ।
ਆਈ ਤੀ ਕਰੈਂਕਾਂ ਨਵੀਆਂ ਪਾ।
ਐਤਕੀ ਕਰੈਂਕਾਂ ਨਵੀਆਂ ਪਾਤੀਆਂ ਜੀ, ਉਹ ਘਾਹ ਜੇ ਵਾਲੀਆਂ ਗਈਆਂ ਸੀਗੀਆਂ, ਮੈਂ ਕਿਹਾ ਚੱਲ ਨਵੀਆਂ ਪਾ ਦਿੰਦੇ ਜੀ।
ਠੀਕ ਆ।
ਹਾਂ ਜੀ।
ਰਿਪੇਅਰ ਤੇ ਤਾਂ ਫਿਰ ਫੁੱਲ ਗੱਡ ਕੀ ਪੈਸੇ ਲਾ ਦੇਣਾ।
ਰਿਪੇਅਰ ਦਾ ਜੀ ਫਿਰ ਆਪਾਂ ਫੁੱਲ ਠੋਕ ਕੇ ਕਰਦੇ ਹਾਂ, ਚਾਹੇ ਜਿੰਨੇ ਮਰਜ਼ੀ ਲੱਗ ਜਾਣ ਪੈਸੇ।
ਠੀਕ ਆ। ਆਹ ਗਰਾਰੀ ਵੀ ਕਾਲੇ ਬਦਲਣੀ ਪਈ ਹੋਈ ਪਈ ਹੋਊ ਐਤਕੀ ਫਿਰ,
ਇਹ ਗਰਾਰੀ ਹਾਂ ਜੀ ਨਵੀਂ ਪਾਈ ਹੈ ਜੀ।
ਇਹਦੇ ਚੱਕਰ ਘਟਾਏ ਹੋਣਗੇ ਹਨਾ?
ਨਾ ਉਹੀ ਹੈ ਜੀ ਗਰਾਰੀ, ਦੰਦੇ ਖਰਾਬ ਹੋ ਗਏ ਤੀ।
ਅੱਛਾ, ਦੰਦੇ। ਮੈਂ ਕਿਹਾ ਵੱਡੇ ਨਾਲ ਫਰਕ ਤਾਂ ਨਹੀਂ ਪਿਆ ਕੋਈ ਚੱਕਰਾਂ ਦਾ?
ਹਾਂ ਜੀ। ਨਾ ਨਾ ਜੀ, ਉਹ ਨਹੀਂ ਕੋਈ ਚੱਕਰ ਹੈਗਾ। ਨਾ ਜੀ।
ਠੀਕ ਆ। ਤੇ ਹੋਰ ਫਿਰ ਬਾ ਹੁਣ ਤੇ ਨਾਲ ਜਾਂਦੀ ਹੁੰਦੀ ਆ ਮਸ਼ੀਨ ਕਿ ਇਕੱਲੇ ਹੀ ਜਾਂਦਾ ਨਾ?
ਦੇਖਦਾ ਜੀ, ਚਹਿਲ ਸ਼ਾਇਦ ਜਾਵੇ ਕਹਿੰਦਾ ਸੀਗੀ, ਪਰ ਤਾਂ ਗਿਆ ਸੀ ਚਹਿਲ ਹੈ ਤੇ ਵੀ ਜਾਊ ਮੇਲਾ ਸ਼ਾਇਦ।
ਹਾਂ, ਠੀਕ ਆ।
ਹਾਂ ਜੀ। ਕਿਹਾ ਉਹਨੂੰ, ਮੈਂ ਕਿਹਾ ਬਾਗ ਚੱਲ, ਕਰੀ ਜਾਂਦਾ ਰਿਪੇਅਰ ਉਹ ਵੀ।
ਉਹ ਉੱਥੇ ਤੂੰ
ਹਾਂ
ਤੂੰ ਇੰਦੌਰ ਹੀ ਜਾਵੇਂਗਾ ਤੂੰ ਤਾਂ?
ਹਾਂ, ਪਹਿਲਾਂ ਤਾਂ ਉੱਥੇ ਗਾਹਾਂ ਹੀ ਜਾਵਾਂਗੇ ਜੀ, ਉੱਥੇ ਗੇਤੀ ਹੋਈ ਫਸਲ।
ਠੀਕ ਆ।
ਅਸੀਂ ਤਾਂ ਐਂ ਜਿੱਥੇ ਲੋਟ ਲਾ ਜੀ ਉੱਥੇ ਹੀ ਲਾਉਣਾ, ਜਿੱਥੇ ਫਸਲ ਵਧੀਆ ਹੁੰਦਾ ਸਾਰੀ ਐਮਪੀ ਦਾ ਤੈਨੂੰ ਪਤਾ ਜਾਣ ਪਛਾਣ ਆ।
ਹਾਂ,
ਜਿੱਥੇ ਫਸਲ ਵਧੀਆ ਉੱਥੇ ਹੀ ਜਾਵਾਂਗੇ ਪਹਿਲਾਂ।
ਕੱਲ੍ਹ ਤੈਂ ਜਿਵੇਂ ਹੁਣ ਪੰਜ ਛੇ ਜੋੜੇ ਘਸਾਤੇ ਟਾਇਰਾਂ ਦੇ, ਤੇ ਤੈਨੂੰ ਟਾਇਰ ਕਿਹੜੇ ਫਿੱਟ ਲੱਗੇ?
ਹਾਂਜੀ।
ਟਾਇਰ ਤਾਂ ਐਮ ਆਰ ਐਫ ਦੇ ਵਧੀਆ ਨੇ ਜੀ, ਆ ਵੀ ਵਧੀਆ ਨੇ ਸੀਐਟ ਦੇ।
ਸੀਐਟ ਦੇ ਵੀ ਹਨਾ?
ਹਾਂ, ਜਾਣੀ ਉਹਦਾ ਕੜਾ ਵਾਲਾ ਛੱਡਦਾ ਟਾਇਰ ਗੁੱਡੀਅਰ ਦਾ ਤਾਂ।
ਗੁੱਡੀਆ ਦਾ
ਹਾਂ, ਉਹਦਾ ਭੁੱਲਾ ਹੀ ਪੈਣਾ ਮਸ਼ੀਨ ਤੇ ਲਵਾ ਕੇ ਜੀ।
ਫਿਰ ਕਹੋ ਵੀ ਕਈ ਵਾਰ ਵੀ ਉੱਚਾ ਮਾਡਲ ਆ, ਦੇਖ ਲਓ ਦੋ ਹਜ਼ਾਰ ਨੌ ਮਾਡਲ ਆ, ਕਣਕ ਤੇ ਆਈ ਵੀ ਹੈਗੀ। ਤੇ ਹੀਰਾ ਦੀ ਇਹ ਖਾਸੀਅਤ ਹੀ ਆ ਵੀ ਲੋਹਾ ਇਹਨੇ ਪੂਰਾ ਵਧੀਆ ਲਾਉਣਾ, ਮਸ਼ੀਨ ਭਾਵੇਂ ਦਸ ਮਸ਼ੀਨਾਂ ਘੱਟ ਕੱਢ ਲੇ।
ਹਾਂਜੀ।
ਠੀਕ ਆ। ਆ ਦਾਣੇ ਵਾਲਾ ਉੱਗਰ ਉੱਗਰ ਵੀ ਨਾਲ ਦੇ ਹੀ ਆ।
ਹਾਂ ਜੀ, ਨਾਲ ਦੇ ਜੀ।
ਠੀਕ।
ਇਹਦੇ ਬਸ ਇੱਥੋਂ ਮਾੜਾ ਜਿਹਾ ਇੱਥੇ ਖੜ ਗਿਆ, ਉੱਥੋਂ ਲਵਾਇਆ ਜੀ ਟਾਕੇ ਜੀ, ਉਹ ਨਾਲ ਦੇ ਆ ਪੈਪ ਪੂਪ ਸਾਰਾ ਕੁਛ।
ਕਾਲੇ ਜਿਵੇਂ ਬਾਹਰ ਬੂਰ ਚਲਾਉਣਾ ਫਿਰ ਬਚਤ ਤਾਂ ਬਹੁਤ ਰੱਖਣੀ ਪੈਂਦੀ ਹੋਊ ਹਨਾ ਉੱਧਰੋਂ ਉਹ ਲੋਕਾਂ ਤੋਂ, ਕੋ ਬੈੱਡ ਬੁੱਡ ਘੱਟ ਹੁੰਦੇ ਨੇ ਉਹਨਾਂ ਦੇ।
ਕਿਵੇਂ ਜੀ? ਨਾ ਜੀ, ਹੁਣ ਤਾਂ ਉਹਦੇ ਰਾਹ ਰੂ ਵਧੀਆ ਹੋ ਗਏ।
ਅੱਛਾ,
ਪਹਿਲਾਂ ਹੁੰਦੀਆਂ ਨੇ ਪਈਆਂ ਪਈਆਂ ਉੱਥੇ ਦਰਖਤ ਰੂਹ ਤਾਂ, ਹੁਣ ਤਾਂ ਰਾਹ ਰੂ ਸੜਕਾਂ ਸੁੜਕਾਂ ਬਹੁਤ ਵਧੀਆ ਬਣ ਗਈਆਂ। ਹੁਣ ਨਹੀਂ ਕੋਈ ਦਿੱਕਤ ਹੈਗੀ ਉੱਥੇ ਰਸਤੇ ਰੁਸਤੇ ਦੀ।
ਠੀਕ ਆ, ਠੀਕ ਆ,
ਅੱਗੇ ਰਾਹ ਹੁੰਦੇ ਸੀ ਨੀਵੇਂ, ਆਲੇ ਦੁਆਲੇ ਵਾਹਣ ਉੱਚੇ ਹੁੰਦੇ ਸੀ, ਐਂ ਪਹਾੜ ਮੀਂਹ ਪੈ ਗਿਆ ਐਂ ਪਹਾੜ ਜਾਂਦੇ ਖਾ।
ਹਾਂ ਠੀਕ ਆ,
ਹੁਣ ਤਾਂ ਰਾਹ ਉੱਚੇ ਹੋ ਗਏ, ਵਾਹਣ ਨੀਵੇਂ ਹੋ ਗਏ।
ਵਾਹਨ ਨੀਵੇਂ ਹੋ ਗਏ।
ਹਾਂ, ਹੁਣ ਤਾਂ ਉਹ ਚੜ੍ਹਤੀ ਲਾਲ ਜੀ ਮਿੱਟੀ ਵਧੀਆ ਬਣ ਗਿਆ ਰਾਹ ਜੀ।
ਬਾਕੀ ਤੇਲ ਤੂਲ ਦਾ ਕਾਲੇ ਹੁਣ ਤਾਂ ਪੰਪ ਨੇੜੇ ਨੂੜੇ ਹੀ ਹੋਣਗੇ
ਪੰਪ ਤਾਂ ਉੱਥੇ ਹੈਗੇ ਨੇ ਹਜੇ ਵੀ ਦਸ ਦਸ ਕਿਲੋਮੀਟਰ ਦੇ ਜੀ ਘੱਟੋ ਘੱਟ।
ਦੂਰ, ਫਿਰ ਡੀਜ਼ਲ ਦਾ ਫਿਰ ਕਿਵੇਂ ਕਰਦਾ?
ਹਾਂ। ਡੀਜ਼ਲ ਤਾਂ ਜੀ ਜ਼ਿਆਦਾ ਫਿਰ ਅਸੀਂ ਉੱਥੇ ਇਕੱਠੇ ਢੋਲ ਭਰਾ ਲੈਣੇ ਨਾਲ ਟਰੈਕਟਰ ਲਿਜਾ ਕੇ ਉਹਨਾਂ ਨਾਲ, ਜਾਂ ਫਿਰ ਸਾਡੇ ਕੋਲ ਮੋਟਰਸਾਈਕਲ ਵਾਲਾ ਸਕੰਜਾ ਹੈਗਾ, ਉਹ 'ਤੇ ਲੈ ਆਉਣੇ ਆ।
ਹਾਂ, ਉਹ ਤੇ ਦਿਹਾੜੀ ਲੱਗ ਜਾਂਦੀ ਆ।
ਇੱਕ ਸੌ ਵੀਹ ਲੀਟਰ ਡੀਜ਼ਲ ਆ ਜਾਂਦਾ ਉਹਨਾਂ 'ਚ, ਦਿਹਾੜੀ ਦਾ ਤੇਲ ਆ ਜਾਂਦਾ ਜੀ। ਹਾਂ, ਫੁੱਲ।
ਠੀਕ ਆ,
ਵੈਸੇ ਤਾਂ ਆਪਣੀ ਉੱਥੇ ਲਿਹਾਜ਼ ਵਧੀਆ ਜੀ, ਆਪਾਂ ਢੋਲ ਹੀ ਲਿਆਉਣੇ ਆ ਟਰੈਕਟਰ 'ਤੇ ਭਰਾ ਕੇ।
ਢੋਲ ਹੀ ਭਰਾ ਕੇ ਰੱਖ ਲੈਣਾ।
ਉੱਥੇ ਘਰ ਵਾਲਾ ਦਾ ਕੰਮ ਆ ਜੀ, ਦੋ ਤਿੰਨ ਢੋਲ ਇਕੱਠੇ ਲੈ ਆਉਣੇ ਆ, ਫੇਰ ਲੈ ਆਉਣੇ ਜਾ ਕੇ।
ਠੀਕ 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 ਆ। ਇਹਦਾ ਵੀ ਕੁਛ ਕਰਿਆ ਇੱਥੇ ਹੈਬਲ ਦਾ ਕਿ?
ਬਾ ਇਹ ਤਾਂ ਨਹੀਂ, ਇਹ ਤਾਂ ਜੀ ਆਹ ਕੱਢੀ ਦੀ ਸ਼ਾਫਟ ਦਾ ਭੇਜਿਆ ਸੀ ਨਾ ਔਗਰ ਪਵਾਉਣਾ ਆ, ਫਰੰਟ ਔਗਰ ਨਵਾਂ ਪਾਇਆ ਨਾ।
ਹਾਂ ਹਾਂ, ਠੀਕ ਆ, ਹਾਂ ਹਾਂ ਹਾਂ, ਉਹਦੇ ਕਰਕੇ ਹੀ ਕੱਢਤੀ ਸੀਗੀ।
ਹਾਂਜੀ। ਹਾਂ ਹਾਂ, ਫਿਰ ਉੱਥੇ ਲੋਟ ਨਹੀਂ ਆਉਣਾ, ਇੱਕ ਗਰਾਰੀ ਨਵੀਂ ਪਾਉਣੀ ਤਾਂ ਕੱਢਤੀ।
ਠੀਕ ਠੀਕ ਆ।
ਹਾਂਜੀ।
ਜਾਣੀ ਗੱਡੀ ਗੁੱਡੀ ਕਿੰਨੀ ਉਹ ਸਰ ਜਾਂਦਾ ਗਾ,
ਹਾਂ ਜੀ, ਗੱਡੀ ਉਹਨਾਂ ਦਾ ਸਰ ਵੀ ਜਾਂਦਾ ਜੀ।
ਕੋਈ ਬਾਹਲੀ ਵੱਡੀ ਉਹ ਨਹੀਂ ਹੈਗੀ।
ਨਾ ਨਾ, ਗੱਡੀ ਤਾਂ ਐਡੀ ਊਂ ਜ਼ਰੂਰਤ ਨਹੀਂ ਹੈਗੀ।
ਠੀਕ ਆ। ਐਤਕੀ ਤੁਹਾਨੂੰ ਨਾ ਮਸ਼ੀਨ ਚੱਲਦੀ ਦੀਆਂ ਜਦੋਂ ਚੱਲੂ ਉੱਥੇ ਸੋਇਆਬੀਨ ਤੇ ਚਲਾਈ ਕਾਲਿਆ ਕਾਲੇ ਸਾਨੂੰ ਵੀਡੀਓ ਬਣਾ ਕੇ ਜ਼ਰੂਰ ਭੇਜਿਆ ਕਰੀ, ਆਪਾਂ ਪਾ ਕੇ ਦਿਖਾਵਾਂਗੇ ਅਗਲੇ ਨੂੰ ਵੀ ਆਹ ਚੱਲਦੀ ਆ।
ਵੀਡੀਓ ਤਾਂ ਭੇਜਦਾ ਜੀ। ਐਂ ਤਾਂ ਇਹ ਭੋਪਾਲ ਜਿਹਦੀ ਏਜੰਸੀ ਆ ਹੀਰਾ ਮਸ਼ੀਨ ਦੀ, ਉਹ ਮੁੰਡਾ ਮੇਰਾ ਮਿੱਤਰ ਆ ਜੀ ਪੂਰਾ।
ਠੀਕ ਆ, ਠੀਕ ਆ,
ਉਹ ਆਪਣੀ ਪੁਖੜੀ ਵਾਲੀ, ਉਹ ਵੀ ਮੈਨੂੰ ਵਿਚਾਰਾ ਕਹਿੰਦਾ ਕਹਿੰਦਾ ਵੀ ਯਾਰ ਮਸ਼ੀਨ ਖਾ ਤੁਹਾਡੀ ਮਸ਼ੀਨ ਤੁਰਦੀ ਕਹਿੰਦਾ ਸਾਡੀਆਂ ਨਵੀਆਂ ਨਵੀਂ ਵੱਧਦਾ ਮੈਨੂੰ ਕਹਿੰਦਾ।
ਹਾਂ
ਮੈਂ ਵੀਰੇ ਪੰਜਾਹ ਹਜ਼ਾਰ ਰੁਪਇਆ ਲਾਈਦਾ ਜੀ ਮੇਰੀ ਹਰੇਕ ਸਾਲ।
ਹੂੰ। ਕਾਲੇ ਇੱਕ ਗੱਲ ਇਹ ਵੀ ਹੈਗੀ ਆ, ਜਿਹੜੇ ਅੱਠ ਨੌ ਮਾਡਲ ਨੇ ਨਾ, ਇਹਨਾਂ 'ਚ ਪਤਾ ਨਹੀਂ ਕੀ ਜਾਣੀ ਰੱਬ ਦੀ ਉਹੀ ਹੈਗੀ ਪਾਇਆ ਕੀ ਹੈਗਾ, ਇਹ ਆਮ ਮਸ਼ੀਨਾਂ ਨਾਲੋਂ ਕੰਮ ਜ਼ਿਆਦਾ ਹੀ ਕਰਦੀਆਂ ਨੇਗੀਆਂ, ਇਹ ਵੀ ਫਰਕ ਹੈ ਇਹਨਾਂ ਦਾ।
ਹਾਂ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ
ਵਿੱਚ ਦੇ ਫਿੱਟ ਨਹੀਂ ਹੈਗੀਆਂ। ਮੈਂ ਹੁਣ ਇੱਕ ਬੰਦੇ ਨੂੰ ਕਿਹਾ ਸੀ ਹੀਰਾ ਲੈ ਲਾ ਨਵੀਂ, ਕਹਿੰਦਾ ਨਾ ਨਵੀਂ ਤਾਂ ਮੈਂ ਚੱਲਦੀ ਦੇਖਿਆ ਯਾਰ, ਉਨੀ ਗੱਲ ਨਹੀਂ ਕਰਦੀ।
ਹਾਂਜੀ ਹਾਂਜੀ।
ਕਹਿੰਦਾ ਯਾਰ ਜਾਂ ਤਾਂ ਅੱਠ ਨੌ ਮਾਡਲ ਦਵਾ ਦੇ, ਉਹ ਗੱਲ ਕਰਦੀ ਆ।
ਹੂੰ।
ਚਲੋ ਠੀਕ ਆ ਕਾਲੇ, ਧੰਨਵਾਦ ਭਰਾ।
ਠੀਕ ਠੀਕ ਹੈ, ਠੀਕ ਹੈ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ। ਬਾਕੀ ਤੁਹਾਨੂੰ ਚੱਲਦੀ ਮਸ਼ੀਨ ਦਿਖਾਵਾਂਗੇ ਐਤਕੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।